ਸਮਾਣਾ ਦੇ ਸਤੀ ਮੰਦਰ ਧਰਮਸ਼ਾਲਾ ਦੇ ਲਈ ਦਾਨੀ ਸੱਜਣਾ ਵੱਲੋਂ ਬਾਹਠ ਕਿਲੋ ਵਾਟ ਦਾ ਜਨਰੇਟਰ ਦਿੱਤਾ ਗਿਆ, ਕਿਉਂ ਗਰਮੀ ਕੇ ਮੌਸਮ ਦੇ ਵਿੱਚ ਜੇ ਲਾਈਟ ਕੱਟ ਲੱਗਦਾ ਹੈ ਤੇ ਬਿਜਲੀ ਦੀ ਕਿੰਨੀ ਜ਼ਰੂਰਤ ਹੈ। ਧਰਮਸ਼ਾਲਾ ਦੇ ਵਿੱਚ ਕੋਈ ਸਮਾਗਮ ਹੈ, ਮੰਦਰ 'ਚ ਕੋਈ ਸਮਾਗਮ ਹੁੰਦਾ ਹੈ ਤਾਂ ਲਾਈਟ ਦੀ ਜ਼ਰੂਰਤ ਹੁੰਦੀ ਹੈ ਔਰ ਜਿਹੜਾ ਪ੍ਰੋਗਰਾਮ ਹੈ ਬਿਨਾਂ ਲਾਈਟ ਦੇ ਕੰਮ ਨਹੀਂ ਚੱਲਦਾ। ਔਰ ਇਹ ਜਿਹੜਾ ਏਸੀ ਹਾਲ ਬਣਾਇਆ ਹੈ ਧਰਮਸ਼ਾਲਾ ਦੇ ਵਿੱਚ ਔਰ ਕਈ ਤਰ੍ਹਾਂ ਦੀ ਸੁਵਿਧਾਵਾਂ ਇੱਥੇ ਹੈ, ਪਾਰਕਿੰਗ ਦੀ ਸੁਵਿਧਾ ਹੈ। ਦਾਨੀ ਸੱਜਣਾ ਵੱਲੋਂ ਜਿਹੜਾ ਇਹ ਜਨਰੇਟਰ ਦਾਨ ਕੀਤਾ ਗਿਆ ਹੈ ਸਤੀ ਮਾਤਾ ਧਰਮਸ਼ਾਲਾ ਦੇ ਲਈ, ਇਸ ਦਾ ਆਉਣ ਵਾਲੇ ਵਕਤ ਦੇ ਵਿੱਚ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਲਾਭ ਹੋਵੇਗਾ ਔਰ ਇੱਕ ਚੰਗਾ ਉਪਰਾਲਾ ਹੈ ਜਿਹੜਾ ਕਿ ਇਸ ਸੰਸਥਾ ਵੱਲੋਂ, ਇਨ ਲੋਕਾਂ ਵੱਲੋਂ ਦਾਨ ਕੀਤਾ ਗਿਆ ਹੈ। ਜਨਰੇਟਰ ਦੀ ਬਹੁਤ ਜ਼ਰੂਰਤ ਹੁੰਦੀ ਹੈ, ਗਰਮੀ ਦੇ ਮੌਸਮ ਦੇ ਵਿੱਚ ਲਾਈਟ ਚਲੀ ਜਾਂਦੀ ਹੈ।
ਦੇਖੋ, ਸਤੀ ਮਾਤਾ ਮੰਦਿਰ ਕੰਪਲੈਕਸ ਸਮਾਣਾ ਸ਼ਹਿਰ ਦਾ ਸਭ ਤੋਂ ਪ੍ਰਾਚੀਨ ਔਰ ਸਭ ਤੋਂ ਵੱਡੀ ਸੰਸਥਾ ਹੈ ਤੇ ਜਿਸ ਦੇ ਤਹਿਤ ਸਤੀ ਮਾਤਾ ਧਰਮਸ਼ਾਲਾ, ਮੰਦਰ, ਬ੍ਰਿਧ ਆਸ਼ਰਮ, ਸਕੂਲ, ਵਾਤਾਵਰਨ ਪਾਰਕ ਔਰ ਸ਼ਮਸ਼ਾਨ ਘਾਟ, ਇਹ ਸਾਰੀਆਂ ਸੰਸਥਾਵਾਂ ਚੱਲ ਰਹੀਆਂ ਨੇ। ਔਰ ਬਿਜਲੀ ਦੇ ਮੌਜੂਦਾ ਪੋਜੀਸ਼ਨ ਨੂੰ ਦੇਖਦੇ ਹੋਏ ਇੱਥੇ ਇੱਕ ਵੱਡੇ ਜਨਰੇਟਰ ਦੀ ਬੜੀ ਲੋੜ ਸੀ। ਸੋ ਉਸ ਲੋੜ ਨੂੰ ਦੇਖਦੇ ਹੋਏ ਜੋਤੀ ਕੋਟਸਪਿਨ ਤੋਂ ਮਦਨ ਲਾਲ ਜੀ, ਸਵਰਗੀ ਮੋਹਨ ਲਾਲ ਜੀ ਔਰ ਤਨੇਠੇ ਵਾਲੇ ਔਰ ਦੋਦੜਾ ਪਰਿਵਾਰ, ਮਿੱਤਲ ਪਰਿਵਾਰ ਜੋ ਸਮਾਣੇ ਦੀ ਨੇ, ਜੀਰਕਪੁਰ ਰਹਿੰਦੇ ਨੇ, ਹੰਸਰਾਜ ਜੀ, ਉਹਨਾਂ ਨੇ ਆਪਣੇ ਪਿਤਾ ਰੌਣਕ ਰਾਮ ਜੀ ਦੀ ਯਾਦ ਦੇ ਵਿੱਚ ਜਦੋਂ ਬਾਹਠ ਕਿਲੋ ਵਾਟ ਦਾ ਤਕਰੀਬਨ ਜਿਹੜਾ ਸਾਢੇ ਸੱਤ ਲੱਖ ਰੁਪਈਏ ਦਾ ਜਨਰੇਟਰ ਸੈੱਟ ਹੈ ਟਾਟਾ ਕੰਪਨੀ ਦਾ, ਉਹ ਅਸੀਂ ਖਰੀਦਿਆ। ਉਹਦੇ ਵਿੱਚ ਤਿੰਨੇ ਪਰਿਵਾਰਾਂ ਨੇ ਸਵਾ ਚਾਰ ਲੱਖ ਰੁਪਏ ਦੀ ਜਿਹੜੀ ਆਰਥਿਕ ਮਦਦ ਹੈ ਉਹ ਇਸ ਸੰਸਥਾ ਨੂੰ ਦਿੱਤੀ ਹੈ, ਜਿਸ ਨਾਲ ਅਸੀਂ ਇਹ ਜਨਰੇਟਰ ਖਰੀਦਣ ਦੇ ਵਿੱਚ ਕਾਮਯਾਬ ਹੋਏ ਹਾਂ। ਅੱਜ ਇਸ ਜਨਰੇਟਰ ਸੈੱਟ ਦਾ ਬਟਨ ਦਬਾ ਕੇ ਇਹਨੇ ਤਿੰਨੇ ਪਰਿਵਾਰਾਂ ਨੇ ਉਦਘਾਟਨ ਕੀਤਾ। ਸੋ ਅਸੀਂ ਸਵਰਗ ਆਸ਼ਰਮ ਸਤੀ ਮੰਦਿਰ ਕਮੇਟੀ ਵੱਲੋਂ ਤਿੰਨੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮਾਣਾ ਸ਼ਹਿਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਦੁੱਖ ਸੁੱਖ ਦੇ ਸਮਾਗਮ ਇਸ ਧਰਮਸ਼ਾਲਾ 'ਚ ਕਰਕੇ ਫਾਇਦਾ ਉਠਾਉਣ। ਬਹੁਤ ਬਹੁਤ ਧੰਨਵਾਦ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਦਾਨੀ ਸੱਜਣ ਨੇ ਸਵਰਗਵਾਸੀ ਸੇਠ ਰੌਣਕ ਰਾਮ ਜੀ ਦੋਦੜੇ ਵਾਲੇ, ਮੋਹਨ ਲਾਲ ਜੀ ਤਨੇਠੇ ਵਾਲੇ, ਮਦਨ ਲਾਲ ਜੀ ਸਿੰਗਲਾ ਜੋਤੀ ਕੋਟਸਪਿਨ ਵਾਲੇ, ਇਹਨਾਂ ਦੇ ਪਰਿਵਾਰ ਦੋਦੜੇ ਵਾਲਿਆਂ ਦੇ ਪਰਿਵਾਰ ਚੋਂ ਸਾਡੇ ਚ ਹੰਸਰਾਜ ਦੋਦੜੇ ਵਾਲੇ, ਤਨੇਠੇ ਵਾਲਿਆਂ ਦੇ ਵਿਜੇ ਤੇ ਰਿਸ਼ੀ ਜੀ, ਮਦਨ ਜੀ ਸਿੰਗਲਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ ਜਿਨ੍ਹਾਂ ਨੇ ਇਹ ਜਨਰੇਟਰ ਦੀ ਸੇਵਾ ਸਾਨੂੰ ਦਿੱਤੀ ਹੈ। ਜਿੰਨੀ ਵੀ ਇਹਨਾਂ ਦੀ ਪ੍ਰਸ਼ੰਸਾ ਕੀਤੀ ਜਾਵੇ ਉਹ ਥੋੜ੍ਹੀ ਹੈ। ਫਿਰ ਮੈਂ ਸ਼ਹਿਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹਨੇ ਵੀ ਕੋਈ ਖੁਸ਼ੀ ਦਾ, ਗਮੀ ਦਾ ਫੰਕਸ਼ਨ ਕਰਨਾ, ਕੋਈ ਉਰੇ ਚਾਰਜਿੰਗ ਨਹੀਂ ਹੈਗੀ। ਇਹ ਜੇ ਬਾਹਠ ਕਿਲੋ ਦਾ ਜਿਹੜਾ ਜਨਰੇਟਰ ਦਿੱਤਾ ਗਿਆ, ਇਹਦੇ ਵਿੱਚ ਤੇਲ ਪਾਓ ਤੇ ਚਲਾ ਲਓ, ਸਾਡਾ ਕੋਈ ਕਿਰਾਇਆ ਭਾੜਾ ਨਹੀਂ ਹੈਗਾ। ਅੰਦਰ ਧਰਮਸ਼ਾਲਾ ਦੇ ਖੜਾਉਣ ਵਾਸਤੇ ਪਾਰਕਿੰਗ ਦੀ ਦੋ ਸੌ ਕਾਰ ਖੜਾ ਲਓ, ਪੰਜ ਸੱਤ ਸੌ ਸਕੂਟਰ ਖੜਾ ਲਓ, ਬਹੁਤ ਵੱਡੀ ਸੁਵਿਧਾ। ਹਰ ਚੀਜ਼ ਸਾਡੇ ਲਵੇ, ਗੱਦੇ ਕੀ, ਭੱਠੀਆਂ ਕੀ, ਤਖਤਪੋਸ਼ ਕੀ, ਹਰ ਚੀਜ਼ ਹੈਗੀ ਹੈ।
ਜੋ ਕਿ ਬਾਕੀ ਸਹੂਲਤਾਂ ਸਾਡੇ ਲਈ ਵੀ ਫਾਲਤੂ ਹੈ, ਜਨਰੇਟਰ ਵਾਲੀ ਸਹੂਲਤ ਨਹੀਂ ਜਾਂਦੇ ਤੇ ਕੋਈ ਕਿਰਾਇਆ ਦੇਣਾ ਪੈਂਦਾ ਸੀ ਕਿਸੇ ਨੂੰ ਕੁਛ, ਤੇਲ ਪਾਓ ਤੇ ਚਲਾ ਲਓ। ਅਸੀਂ ਫੇਰ ਇਹ ਦਾਨੀ ਪਰਿਵਾਰਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਤੀ ਮੰਦਰ ਸਵਰਗ ਧਾਮ ਵੱਲੋਂ ਕਿ ਜਿਨ੍ਹਾਂ ਨੇ ਇਹ ਦਾਨ ਦਿੱਤਾ ਹੈ।
ਮੈਂ ਹੰਸਰਾਜ ਜੀ ਮਿੱਤਰ ਦੋਦੜੇ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇਹ ਸਤੀ ਮੰਦਰ ਨੂੰ ਜਨਰੇਟਰ ਬਾਹਠ ਕਿਲੋ ਵਾਟ ਦਾ ਦਾਨ ਕੀਤਾ ਹੈ। ਬਹੁਤ ਬਹੁਤ ਧੰਨਵਾਦ ਦੋਦੜਾ ਪਰਿਵਾਰ ਦਾ ਤੇ ਬੀਜੇ ਹੋਣਾ ਦਾ, ਧਰੇਠੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸੋਤਮ ਕੌਸ਼ਿਕ, Samana News.